ਗ- ਗੱਲਬਾਤ ਇਹ ਹੋਈ ਜੀ, ਸਵੇਰੇ ਸਵੇਰੇ ਆਏ ਨੇ ਸਾਡੇ ਛੇ ਕੁ ਵਜੇ, ਸਾਢੇ ਛੇ ਪੂਰੇ ਤਿੰਨ ਚੋਰ ਆਏ ਨੇ ਤੇ ਦੋ ਪਿੱਛੇ ਖੜੇ ਰਹੇ ਨੇ, ਜਿਨ੍ਹਾਂ ਨੇ ਮਾਲਕ ਪਕੜਨਾ ਸੀ ਬੈਕ ਸਾਈਡ ਤੋਂ।
ਕੌਣ ਜੀ? ਅੱਛਾ ਜੀ। ਠੀਕ ਹੈ ਜੀ। ਠੀਕ ਹੈ ਜੀ।
ਤੇ ਉਸ ਤੋਂ ਬਾਅਦ ਫਿਰ ਮੈਂ ਉਹਨੂੰ ਪੁੱਛਿਆ ਵੀ ਕਿਵੇਂ ਫਿਰਦਾ, ਤੇ ਫਿਰ ਉਹਨਾਂ ਨੇ ਕਿਹਾ ਵੀ ਤੂੰ ਤਾਂ ਸਫਾਈ ਵਾਲਾ, ਤੂੰ ਕੀ ਕਰਦਾ ਪਿਆ? ਮੈਂ ਕਿ ਜਿੱਥੋਂ ਤੂੰ ਮਾਲ ਕੱਢਣਾ ਨਾ, ਉੱਥੋਂ ਤੂੰ ਨਹੀਂ ਲਿਜਾ ਸਕਦਾ। ਮਗਰੋਂ ਮੈਂ ਗੇਟ ਤੇ ਤਾਲਾ ਲਗਾ ਰੱਖਿਆ ਸਿਪੜੀ ਵਾਲਾ ਬੈਕ ਸਾਈਡ ਤੇ ਜਦ ਕਰਕੇ ਜੀ। ਉਸ ਤੋਂ ਬਾਅਦ ਮੈਂ ਉਹਨੂੰ ਮੈਂ ਬਾਹਰ ਕਰ ਤੱਕ ਭੱਜੇ ਨੇ ਤੇ ਮੈਂ ਸੜਕ ਤੇ ਲਿਆ ਕੇ ਠੁੱਡੇ ਠੱਡੇ ਮਾਰੇ ਨੇ। ਉਹਨੇ ਮੇਰੇ ਘਸੁੰਨ ਮਾਰਿਆ, ਮੇਰੇ ਹੱਥ ਤੇ ਵੀ ਵੱਜੀ। ਤੇ ਫਿਰ ਸਿਕਿਉਰਿਟੀ ਬੁਲਾਈ ਇੱਧਰ ਦੀ, ਦੋ ਬੰਦੇ ਰਾਤ ਵਾਲੇ, ਤੇ ਆਈ ਪੰਜ ਸੱਤ ਮਾਰਿਆ। ਮੇਰੇ ਗੁੱਸਾ ਹੈਗਾ ਸੀ, ਮੈਂ ਨਹੀਂ ਮਾਰਦਾ ਤਾਂ ਉਹ ਮੈਨੂੰ ਕਰ ਜਾਂਦਾ ਕੰਮ ਆਪਣਾ। ਲੋਹੇ ਦੀ ਫਿਰ ਉਹਨੇ ਰਾੜ ਮਾਰੀ। ਉੱਥੋਂ ਪੰਡਤ ਜੀ ਨੂੰ ਬੁਲਾ ਸਕਦੇ ਜੀ ਤੁਸੀਂ, ਵੀ ਪੀਰ ਪੀਰ ਬਾਬੇ ਜੀ ਨੂੰ। ਤੇ ਉਸ ਤੋਂ ਬਾਅਦ ਫਿਰ ਉਹ ਸਾਰੇ ਆ ਗਏ ਇਕੱਠੇ ਤੇ ਫਿਰ ਰੋਡ ਚੱਲਦਾ ਹੀ ਸੀ ਸਵੇਰੇ ਸਵੇਰੇ। ਤੇ ਥੱਲੇ ਪਕੜ ਕੇ ਨਾ ਅੱਗੇ ਲਿਆਇਆ ਗੋਡਿਆਂ ਦੇ। ਤੇ ਫਿਰ ਭਾਈ ਮੈਂ ਕੌਣ ਤੇ ਤੂੰ ਕੌਣ, ਤੇ ਹੁੰਦੀ ਹੈ ਫਿਰ ਇੰਨੀ ਕੁ ਤਾਂ ਹੋਣੀ ਚਾਹੀਦੀ ਹੈ ਚੋਰ ਨਾਲ।
ਬੰਦੇ ਨਹੀਂ ਪਤਾ ਲੱਗੇ ਕੌਣ ਨੇ?
ਹਾਂਜੀ, ਇੱਕ ਲੰਗੜਾ ਅਹ ਲੁੱਲਾ ਜਿਹਾ ਹੈਗਾ ਘੇਵਰ ਮਹੱਲੇ ਦਾ, ਤੇ ਇੱਕ ਅੰਨੀ ਦਿੱਲੀ ਦਾ ਹੈਗਾ, ਤੇ ਇੱਕ ਉਹ ਦੋ ਤਾਂ ਲੈ ਹੀ ਗਏ ਨਾ, ਸਵੇਰੇ ਪੁਲਿਸ ਆਈ ਸੀ ਸਿਟੀ ਚੋਂ।
ਸਵੇਰੇ ਪੁਲਿਸ ਆਈ ਸੀ ਲੈ।
ਇਹਨਾਂ ਨੇ ਪੁਲਿਸ ਬੁਲਾਈ, ਮੇਰੇ ਕੋਲ ਨੰਬਰ ਨਹੀਂ ਖੜੇ ਤੇ ਮੈਨੂੰ ਲੱਭ ਰਿਹਾ ਸੀ।
ਕਿਹਨਾਂ ਨੇ ਬੁਲਾਈ ਸੀ?
ਇਹਨਾਂ ਨੇ ਸਿਕਿਉਰਿਟੀ ਗਾਰਡਾਂ ਨੇ ਬੁਲਾਈ ਸੀ ਰਾਤ ਵਾਲਿਆਂ ਨੇ।
ਸਿਕਿਉਰਿਟੀ ਗਾਰਡ ਨੇ।
ਮੰਗ ਕੀ ਸ- ਖੋਲਦੇ ਸੀ ਅਸੀਂ ਚਾਰ ਬੰਦੇ, ਤਿੰਨ ਬੰਦੇ ਤਿੰਨ ਕਮਰੇ 'ਚ ਵੜੇ ਸੀ। ਵੀ ਖਾਂਦਾ ਕਿੰਨਾ ਕੁ ਕੰਮ ਹੈਗਾ ਚੋਰ ਦਾ। ਉਹ ਪਲਾਸ ਮਾਰੀ ਤੇ ਸਾਰੇ ਥੱਲੇ ਸੱਟ ਕੇ ਦੇ ਸੀ, ਸਿਰ ਤੇ ਲੈ ਗਏ, ਮਗਰੋਂ ਟਪਾਓ ਭਾਵੇਂ। ਗੌਰਵ ਜੀ ਕਮਰਾ ਜੀ ਹੈਗਾ ਨਾ ਨਾਲ ਕੂੜਾਦਾਨ ਬਣਿਆ ਹੋਇਆ ਜਿੱਥੇ, ਉੱਥੋਂ ਉਹਨੂੰ ਲੋਕ ਕੀਤਾ ਜਾਵੇ, ਉੱਤੋਂ ਤੱਕ ਤਾਰਾਂ ਲੱਗਣੀ ਚਾਹੀਦੀਆਂ, ਲਾਈਟਾਂ ਲੱਗਣੀ ਚਾਹੀਦੀਆਂ।
ਸਾਡੇ ਚੌਕੀਦਾਰ ਜੋ ਸੁਰੇਸ਼ ਕੁਮਾਰ ਅਸੀਂ ਰੱਖਿਆ ਹੋਇਆ, ਉਹਨੇ ਸਾਨੂੰ ਫੋਨ ਤੇ ਇਤਲਾਹ ਦਿੱਤੀ ਕਿ ਇਸ ਤਰੀਕੇ ਨਾਲ ਸਵੇਰੇ ਸਾਢੇ ਕੁ ਛੇ ਵਜੇ ਚਾਰ ਪੰਜ ਜਣੇ ਜਿਹੜੇ ਚੋਰ ਆਏ ਨੇ ਤੇ ਸਾਡੇ ਵਕੀਲ ਦੇ ਦਫ਼ਤਰਾਂ 'ਚ ਜਿਹੜੇ ਏਸੀ ਲੱਗੇ ਨੇ, ਉਹਨਾਂ ਲਾਹੁਣ ਦੀ ਕੋਸ਼ਿਸ਼ ਕੀਤੀ ਹੈ ਤੇ ਕੋਈ ਸ਼ਿਵਪੁਰੀ ਵਾਲੇ ਪਾਸੋਂ ਸਮਾਨ ਟਪਾਉਣ ਦੀ ਕੋਸ਼ਿਸ਼ ਕੀਤੀ ਹੈ। ਤੇ ਉਸੇ ਤਹਿਤ ਕਿਉਂਕਿ ਸਾਡੇ ਪਹਿਲੇ ਵੀ ਚੋਰੀਆਂ ਹੋਈਆਂ ਨੇ, ਜਨਰੇਟਰ ਵਗੈਰਾ ਚੱਕੇ ਗਏ ਨੇ, ਤੇ ਅਸੀਂ ਚੌਕੀਦਾਰ ਰੱਖਿਆ ਸੁਰੇਸ਼ ਕੁਮਾਰ ਆਪਦੇ ਇੱਥੇ ਦੇਖ ਰੇਖ ਲਈ। ਤੇ ਅੱਜ ਚੋਰ ਪਕੜੇ ਗਏ, ਇਹਨਾਂ ਨੇ ਪਕੜੇ ਨੇ ਬੜੀ ਬਹਾਦਰੀ ਦੇ ਨਾਲ। ਆਹ ਸਮਾਨ ਐਂਗਲਾਂ ਵਗੈਰਾ ਖਿਲਰੀਆਂ ਪਈਆਂ ਨੇ। ਜਦੋਂ ਪਿੱਛੇ ਭੱਜ ਕੇ ਤੇ ਉਹਨਾਂ ਉਹਨਾਂ ਨੇ ਪਕੜਿਆ ਚੋਰਾਂ ਨੂੰ। ਉਹਨਾਂ ਦੇ ਰੌਲਾ ਮਚਾਉਣ ਤੇ ਸੁਰੇਸ਼ ਕੁਮਾਰ ਤੇ ਸਾਡੇ ਜਿਹੜੇ ਜੁਡੀਸ਼ੀਅਲ ਦੇ ਸ਼ਾਮ ਨੂੰ ਚੌਕੀਦਾਰ ਹੁੰਦੇ ਰਾਤ ਨੂੰ, ਉਹ ਆ ਗਏ ਅਤੇ ਪੁਲਿਸ ਲਾਈਨ ਦੇ ਵਿੱਚੋਂ ਪੁਲਿਸ ਅਫੀਸ਼ੀਅਲ ਆ ਗਏ ਜਿਹੜੇ ਹੈਗੇ ਸੀ, ਉਹਨਾਂ ਨੇ ਉਹਨਾਂ ਨੂੰ ਪਕੜ ਲਿਆ ਤੇ ਬਾਅਦ ਚ ਥਾਣਾ ਸਿਟੀ ਦੇ ਮੁਲਾਜ਼ਮਾਂ ਦੇ ਹਵਾਲੇ ਕਰਤਾ, ਉਹਨਾਂ ਨੂੰ ਲੈ ਗਏ ਨੇ। ਦੋ ਕੁ ਚੋਰ ਭੱਜਣ ਵਿੱਚ ਕਾਮਯਾਬ ਹੋ ਗਏ ਨੇ, ਜਿਨ੍ਹਾਂ ਬਾਰੇ ਸਾਡਾ ਚੌਕੀਦਾਰ ਪਹਿਲੇ ਉਹਨਾਂ ਨੂੰ ਜਾਣੂ ਹੈ, ਉਹਨਾਂ ਨੂੰ ਪਤਾ ਹੈਗਾ। ਉਹ ਸਮਾਨ ਹਾਲੇ ਉਹਨਾਂ ਨੇ ਅਟੈਂਪਟ ਕਰਨ ਦੀ ਕੋਸ਼ਿਸ਼ ਕੀਤੀ ਸੀ ਉੱਪਰ ਚੜ੍ਹ ਕੇ ਲਗਾਉਣ ਦੀ, ਕੋਈ ਸਵੇਰੇ ਧੁੰਦ ਦਾ ਵੇਲਾ ਸੀ, ਉਹਦਾ ਫਾਇਦਾ ਚੱਕ ਕੇ ਤੇ ਉਹਨਾਂ ਨੇ ਕੋਸ਼ਿਸ਼ ਕੀਤੀ ਸਾਡੇ ਏਸੀ ਵਗੈਰਾ ਲਾਉਣ ਦੀ, ਲੇਕਿਨ ਉਹ ਕਾਮਯਾਬ ਨਹੀਂ ਹੋ ਸਕੇ। ਸਾਡੇ ਚੌਕੀਦਾਰ ਦੀ ਬਹਾਦਰੀ ਅਤੇ ਉਹਨ ਸੁਚੇਤਤਾ ਵਰਤੇ ਹੋਏ ਉਹਨੇ ਉਹ ਕ੍ਰਾਈਮ ਹੋਣ ਤੋਂ ਪਹਿਲੇ ਹੀ ਰੋਕ ਲਿਆ। ਦੇਖੋ, ਇਹ ਤਾਂ ਪੁਲਿਸ ਪ੍ਰਸ਼ਾਸਨ ਨੂੰ ਸੁਚੇਤ ਹੋਣ ਦੀ ਬਹੁਤ ਜ਼ਰੂਰਤ ਹੈ, ਕਿਉਂਕਿ ਪੁਲਿਸ ਲਾਈਨ ਵੀ ਇੱਥੇ ਹੈ, ਜੁਡੀਸ਼ੀਅਲ ਕੰਪਲੈਕਸ ਵੀ ਇੱਥੇ ਹੈ, ਅਸੀਂ ਤਾਂ ਕਾਫੀ ਵਾਰ ਮੰਗ ਕਰ ਚੁੱਕੇ ਹਾਂ ਕਿ ਜਿਹੜਾ ਉਹ ਗੇਟ ਤੇ ਬੈਠਦੇ ਨੇ ਪੁਲਿਸ ਲਾਈਨ ਵਾਲੇ ਪਰਸਨ, ਉਹ ਸਾਹਮਣੇ ਗੇਟ ਦੇ ਇੱਥੇ ਆਇਆ, ਇੱਥੇ ਗਾਰਡ ਲਗਾਈ ਜਾਵੇ, ਕਿਉਂਕਿ ਧੁੰਦ ਦਾ ਵੇਲਾ ਹੈ, ਰਾਤ ਵੇਲੇ ਚੋਰੀਆਂ ਬਹੁਤ ਹੁੰਦੀਆਂ ਨੇ। ਆ ਮੋਟਰਸਾਈਕਲ ਦਿਨ ਦਿਹਾੜੇ ਚੱਕੇ ਜਾਂਦੇ। ਮੈਨੂੰ ਹੁਣੇ ਪਤਾ ਲੱਗਿਆ ਕਿ ਸ਼ਿਵਪੁਰੀ ਚ ਅੱਜ ਮੋਟਰਸਾਈਕਲ ਚੱਕਿਆ ਗਿਆ ਹੁਣੇ ਕੁਝ ਪਲ ਪਹਿਲੇ ਵੀ। ਇਹ ਚੋਰਾਂ ਦੇ ਤਾਂ ਹੌਸਲੇ ਬਹੁਤ ਬੁਲੰਦ ਹੋ ਚੁੱਕੇ ਨੇ। ਸਰਕਾਰ ਨੂੰ ਵੀ ਇਹਦੇ ਬਾਰੇ ਕੁਝ ਸੋਚਣਾ ਚਾਹੀਦਾ ਹੈ। ਅਸੀਂ ਤਾਂ ਇਹ ਕਹਿੰਦੇ ਕਿ ਪੁਲਿਸ ਦੀ ਗਾਰਡ ਲਗਾਈ ਜਾਵੇ। ਜੇ ਪੁਲਿਸ ਦੀ ਗਾਰਡ ਹੋਏਗੀ, ਪੁਲਿਸ ਲਾਈਨ ਹੈ ਜਿਹੜੀ ਡਿਊਟੀ ਉੱਥੇ ਦਿੰਦੇ ਨੇ ਗੇਟ ਤੇ, ਜੇਕਰ ਉਹਨਾਂ ਦੀ ਡਿਊਟੀ ਇਸ ਮੇਨ ਗੇਟ ਤੇ ਕਰ ਦਿੱਤੀ ਜਾਵੇ ਰੈੱਡ ਕ੍ਰੋਸ ਦੇ ਉੱਪਰ, ਤੇ ਅਹ, ਚੋਰੀ ਰੁਕ ਸਕਦੀ ਹੈ, ਕਿਉਂਕਿ ਜਿਹੜੇ ਐਂਟਰੀ ਹੁੰਦੇ ਨੇ ਤੋਂ ਸ਼ਿਵਪੁਰੇ ਵਾਲੇ ਗੇਟ ਵਾਲੇ ਪਾਸੋਂ ਜਾਂ ਕਿਧਰੋਂ ਐਂਟਰ ਹੁੰਦੇ ਨੇ, ਸਭ ਬ੍ਰੇਕ ਲੱਗ ਜਾਏਗਾ। ਆਹ ਸਾਡੀ ਟੀਮ ਬੈਠ ਕੇ ਅਸੀਂ ਉਸ ਨੂੰ ਕੁਛ ਨਾ ਕੁਛ ਇਨਾਮ ਦੇਵਾਂਗੇ, ਕਿਉਂਕਿ ਇਹ ਜਿਹੇ ਬਹਾਦਰ ਲੋਕਾਂ ਦੀ ਵਜ੍ਹਾ ਕਰਕੇ ਸਾਡਾ ਕਿੰਨਾ ਨੁਕਸਾਨ ਹੋਣ ਤੋਂ ਬਚਿਆ। ਅੱਜ ਚਾਰ ਮਹੀਨੇ ਹੋ ਗਏ, ਅਸੀਂ ਆਪਦੇ ਜਿਹੜੇ ਸਾਡੇ ਵਕੀਲਾਂ ਦੇ ਕੈਮਰੇ 'ਚ ਚੋਰੀਆਂ ਸੀ, ਉਹਨਾਂ ਨੂੰ ਰੋਕਣ 'ਚ ਕਾਮਯਾਬ ਹੋਏ ਹਾਂ ਆਪਦੇ ਪੱਧਰ ਤੇ।